ਗੁਰੂਆਂ ਪੀਰਾਂ ਦਿੱਤਾ ਏ ਵਰਦਾਨ Kabaddi ਦਾ, ਵਿੱਚ ਵਿਦੇਸ਼ਾਂ ਹੁੰਦਾ ਏ ਸਨਮਾਨ Kabaddi ਦਾ, ਪੂਜਣ ਯੋਗ ਵੀ ਹੁੰਦਾ ਕੰਗ ਮੈਦਾਨ Kabaddi ਦਾ। ਇਹ ਯੋਧਿਆਂ ਦੀ, ਵਲੀਆਂ ਪੈਗੰਬਰਾਂ ਔਲੀਆਂ ਦੀ ਧਰਤੀ ਹੈ, ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਬਾਬਾ ਸਿੱਧ ਤਿਲਕ ਰਾਏ ਸਪੋਰਟਸ ਕਲੱਬ Mehraj ਖੇਡ ਜਗਤ ਦੇ ਵਿੱਚ ਕੋਈ ਜਾਣ ਪਹਿਚਾਣ ਦਾ ਮਹਿਤਾਜ ਨਹੀਂ,
Mehraj ਦਾ Kabaddi Cup ਆਏ ਸਾਲ ਅਸੀਂ ਕਰਾਉਣੇ ਆ। ਇੱਥੇ ਇੱਕ ਵੱਡੀ ਖੁਸ਼ੀ ਦੀ ਗੱਲ ਇਹ ਆ ਨਗਰ ਦੇ ਲਈ, ਜਿਹੜੀਆਂ ਸਾਰੀਆਂ ਸਿਆਸੀ ਪਾਰਟੀਆਂ ਇਕੱਠਾ ਹੋ ਕੇ ਮੇਲਾ ਕਰਾ ਰਹੇ ਆ। ਇੱਕ ਇਹੀ ਖੇਡ ਆ ਜਿਹੜੀ Kabaddi, ਜਿਹੜੀ ਇੱਕ ਮੰਚ ਤੇ ਪਾਰਟੀਆਂ ਨੂੰ ਇਕੱਠਾ ਕਰ ਸਕਦੇ ਲੀਡਰਾਂ ਨੂੰ। ਮੈਂ ਕਹਿਣਾ ਕਿ ਇਹ ਦੋ ਚੀਜ਼ਾਂ ਨੇ, ਜਦੋਂ ਵੀ ਕੋਈ ਵੀ ਜਾਂ ਕੋਈ ਪਿੰਡ ਦੇ ਸਾਂਝੇ ਕੰਮ ਆ ਉਦੋਂ ਇਹ ਲੋਕ ਇਕੱਠੇ ਹੁੰਦੇ ਨੇ, ਜਦੋਂ ਜਿਹਦੀ ਮਰਜ਼ੀ ਸਰਕਾਰ ਹੋਵੇ। ਇੱਕ ਖੇਡਾਂ ਨੇ ਜਦੋਂ ਆਪਾਂ ਇਹ ਲੀਡਰਾਂ ਨੂੰ ਇੱਕ ਥਾਂ ਇਕੱਠੇ ਕਰ ਸਕਦੇ।
ਤੇ 22ਵਾਂ ਜਿਹੜਾ ਸਾਡਾ ਇਹ ਬਾਬਾ ਸਿੱਧ ਤਿਲਕ ਰਾਏ ਸਪੋਰਟਸ ਕਲੱਬ Mehraj ਵੱਲੋਂ 22ਵਾਂ ਟੂਰਨਾਮੈਂਟ ਆ ਜਿਹੜਾ ਇਸ ਸਾਲ ਕਰਵਾਇਆ ਜਾ ਰਿਹਾ। ਇਹ ਟੂਰਨਾਮੈਂਟ ਸਾਡੇ ਜਿੰਨੇ ਪਿੰਡ ਦੇ ਤੇ ਆਸੇ-ਪਾਸੇ ਦੇ NRI ਵੀਰ ਹੈ ਜਾਂ ਹੋਰ ਪਿੰਡ ਦੇ ਪਤਵੰਤੇ ਸੱਜਣ ਹੈ, ਕੋਈ ਨੌਕਰੀ ਤੇ ਆ, ਕੋਈ ਹੋਰ ਆ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਬਾਬਾ ਸਿੱਧ ਤਿਲਕ ਰਾਏ ਸਪੋਰਟਸ ਕਲੱਬ ਵੱਲੋਂ 22ਵਾਂ ਟੂਰਨਾਮੈਂਟ ਇਸ ਸਾਲ ਕਰਵਾਇਆ ਜਾ ਰਿਹਾ।
ਕਿਉਂਕਿ ਪੂਰੇ ਮਾਲਵੇ ਦੇ ਵਿੱਚ ਹੀ ਤੇ ਪੂਰੇ ਪੰਜਾਬ ਦੇ ਵਿੱਚੋਂ ਇਹ ਵੱਡਾ ਪਿੰਡ ਹੈ ਔਰ ਵੱਡੇ ਪਿੰਡ ਦੇ ਵਿੱਚ ਵੱਡੀਆਂ ਹੀ ਖੇਡਾਂ ਹੁੰਦੀਆਂ ਨੇ।
ਪਰ ਕੁਝ ਸਮੇਂ ਦੇ ਮੁਤਾਬਕ ਕਈਆਂ ਪਲੇਅਰਾਂ ਦੀਆਂ ਮਜਬੂਰੀਆਂ ਹੋਣ ਦੇ ਕਰਕੇ ਸਾਡਾ ਟੂਰਨਾਮੈਂਟ ਦੀਆਂ ਦੋ ਡੇਟਾਂ ਅਸੀਂ ਅੱਗੇ ਪਾਈਆਂ। ਸਾਨੂੰ ਦਰਸ਼ਕਾਂ ਦੇ ਨਾਲ ਵੀ ਉਸ ਚੀਜ਼ ਦਾ ਗੱਲਾਂ ਬਾਤਾਂ ਕਰਕੇ ਅਸੀਂ ਉਹਨਾਂ ਨੂੰ ਹੁੰਗਾਰਾ ਲਿਆ ਕਿ ਦਿਨਾਂ ਦਾ ਵੀ ਦੇਖਿਆ, ਪਰ ਚਲੋ ਹੁਣ ਜਿਹੜਾ ਟੂਰਨਾਮੈਂਟ ਦੀ ਡੇਟ ਫਾਈਨਲ ਹੋਈ ਹੈ 9 ਜਨਵਰੀ ਦੀ, ਉਸ ਦਿਨ ਦੇ ਉੱਪਰ ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਦੇ ਸਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਪਲੇਅਰ ਆ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਖੜਾਉਣ ਦੀ ਕੋਸ਼ਿਸ਼ ਕਰਾਂਗੇ।
ਜਿਹੜਾ ਇਹ ਮੇਲਾ ਅਸੀਂ Kabaddi Cup ਇਹ ਕਰਾ ਰਹੇ ਹਾਂ, ਟੀਮਾਂ ਜੀ Kabaddi ਓਪਨ ਦੇ ਵਿੱਚ 16 ਟੀਮਾਂ ਐਂਟਰ ਨੇ ਗੀਆਂ। ਉਹ ਪਹਿਲਾਂ ਅਸੀਂ ਸੱਦੀਆਂ ਬੁੱਕ ਕਰ ਲਈਆਂ 16 ਟੀਮਾਂ।
ਤੇ ਉਸ ਤੋਂ ਇਲਾਵਾ ਜਿਹੜੇ Kabaddi ਦੇ ਦੂਜੇ ਵੇਟ ਆ 65 ਕਿਲੋ, 70 ਕਿਲੋ, 35 ਕਿਲੋ, ਉਹ ਵੀ ਹੋਣਗੇ। ਤੇ ਨਾਲ ਹੀ ਜਿਹੜੇ ਫੁੱਟਬਾਲ ਦੀਆਂ ਚੰਗੀਆਂ ਟੀਮਾਂ ਪੂਰੇ ਪੰਜਾਬ ਦੀਆਂ ਉਹ ਵੀ ਪਹੁੰਚ ਰਹੀਆਂ ਨੇ। ਫੁੱਟਬਾਲ ਦਾ ਜਿਹੜਾ ਟੂਰਨਾਮੈਂਟ ਆ ਉਹ 4 ਤਰੀਕ ਤੋਂ ਸਟਾਰਟ ਹੈ, ਉਹ ਅਸੀਂ 7 ਤਰੀਕ ਤੱਕ ਜਿਹੜਾ ਸਮਾਪਤ ਕਰ ਦੇਣਾ, ਉਹਦਾ ਫਾਈਨਲ ਮੈਚ ਕਰਵਾ ਦੇਣਾ। ਕੱਲ੍ਹ ਨੂੰ ਵੀ ਕੁਝ ਟੀਮਾਂ ਆਉਣਗੀਆਂ, ਪਰ 4 ਤਰੀਕ ਤੋਂ ਉਹ ਵੀ ਫੁੱਟਬਾਲ ਦਾ ਜਿਹੜਾ Cup ਆ ਉਹ ਵੀ ਸ਼ੁਰੂ ਹੋ ਜਾਂਦਾ।
ਇਹਨਾਂ ਦਾ ਇਨਾਮ ਆ Kabaddi ਓਪਨ ਦਾ 1.5 ਲੱਖ ਰੁਪਈਆ, ਦੂਜਾ ਇਨਾਮ ਆ ਲੱਖ ਰੁਪਈਆ, ਬੈਸਟ ਰੇਡਰ ਲਈ 75-75 ਹਜ਼ਾਰ ਰੁਪਏ ਦਿੱਤਾ ਜਾਊਗਾ।
ਪੰਜਾਬ ਦੇ ਵਿੱਚ ਜਿਹੜੇ ਲੱਖ ਰੁਪਏ ਦਾ ਇਨਾਮ ਜਿਹੜਾ ਕਿਸੇ ਪੇਂਡੂ ਟੂਰਨਾਮੈਂਟ 'ਚ ਜੇ ਕਿਸੇ ਪਹਿਲੀ ਵਾਰ ਰੱਖਿਆ ਤਾਂ 2007 ਦੇ ਵਿੱਚ ਉਹ Mehraj ਪਿੰਡ ਤੋਂ ਹੀ ਸਟਾਰਟ ਹੋਇਆ ਸੀ। ਸਭ ਤੋਂ ਪਹਿਲਾਂ ਲੱਖ ਰੁਪਈਆ ਇਨਾਮ ਜਿਹੜਾ ਰੱਖਣ ਦੀ ਰੀਤ ਚਲਾਈ ਸੀ ਤਾਂ ਉਹ ਬਾਬਾ ਸਿੱਧ ਤਿਲਕ ਰਾਏ ਸਪੋਰਟਸ ਕਲੱਬ ਨੇ 2007 'ਚ ਚਲਾਈ ਸੀ।
6 ਤਰੀਕ ਨੂੰ ਜਿਹੜੇ ਮੈਚ ਹੋਣਗੇ Kabaddi 35 ਕਿਲੋ ਦੇ ਹੋਣਗੇ, Kabaddi 7 ਤਰੀਕ ਨੂੰ ਮੈਚ ਹੋਣਗੇ Kabaddi 53 ਕਿਲੋ ਦੇ ਤੇ Kabaddi 42 ਕਿਲੋ ਦੇ। ਤੇ 8 ਤਰੀਕ ਨੂੰ ਮੈਚ ਹੋਣਗੇ Kabaddi 70 ਕਿਲੋ ਦੇ ਤੇ 60 ਕਿਲੋ ਦਾ ਇੱਕ ਰਾਊਂਡ ਕਰਾਇਆ ਜਾਊਗਾ ਜੀ। ਤੇ Kabaddi 9 ਤਰੀਕ ਨੂੰ Kabaddi ਇਹ ਤਿੰਨ ਪਿੰਡ ਬਾਹਰੋਂ ਪਲੇਅਰ ਖੇਡਣਗੇ ਇੱਕ ਪਿੰਡ ਦੇ ਵਿੱਚ।
ਬਾਕੀ ਗਰਾਊਂਡ ਦੀ ਜਿਹੜੀ ਤਿਆਰੀ ਆ ਬਿਲਕੁਲ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਜਿਹੜਾ ਫੁੱਟਬਾਲ ਦਾ ਗਰਾਊਂਡ ਆ ਉਹ ਤਿਆਰ ਹੋ ਚੁੱਕਿਆ ਤੇ ਸਾਨੂੰ ਜਿਹੜੇ ਨਰੇਗਾ ਵਾਲੇ ਵੀਰਾਂ ਨੇ ਵੀ ਬਹੁਤ ਸਾਡੇ ਨਾਲ ਸਹਾਇਤਾ ਕਰਾਈ, ਸਾਰਾ ਜਿਹੜੀ ਪ੍ਰਬੰਧ ਹੋ ਗਏ। ਹੁਣ ਬਸ ਉਡੀਕ ਹੈ ਉਹ ਤਰੀਕ ਦੀ, 6 ਤਰੀਕ ਨੂੰ ਜਿਹੜਾ ਆਗਾਜ਼ ਕਰ ਦੇਣਾ ਇਸ ਟੂਰਨਾਮੈਂਟ ਦਾ।
ਜਿਹੜੇ ਸਾਡੇ ਕੋਲੇ ਪਲੇਅਰ ਆਉਣਗੇ, ਅਸੀਂ ਉਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਨਾ ਹੈ ਪ੍ਰੋਪਰ ਵੇ ਦੇ ਨਾਲ। ਉਹਨਾਂ ਦੇ ਵਾਲਪੇਪਰ ਬਣੇ ਹੋਏ ਆ। ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਟਾਈਮਿੰਗ ਹੈ, ਜਿਨ੍ਹਾਂ ਨੂੰ ਵੀ ਅਸੀਂ ਪਲੇਅਰਾਂ ਨੂੰ ਕਾਲਾਂ ਕੀਤੀਆਂ ਹੋਈਆਂ, ਸਾਡੇ ਉਹਨਾਂ ਦੇ ਫੋਨਾਂ ਤੇ ਵੀ ਗੱਲਬਾਤ ਹੁੰਦੀ ਹੈ ਕਿ ਉਹ ਪਲੀਜ਼ 12 ਵਜੇ ਨੂੰ ਸਾਡੇ ਕੋਲੇ ਪਹੁੰਚਣ।
ਦਰਸ਼ਕਾਂ ਨੂੰ ਇਹੀ ਹੁੰਦਾ ਜਿਹੜਾ ਚਾਹੁਣ ਵਾਲਿਆਂ ਨੂੰ ਕਿ ਕਿਹੜੇ ਕਿਹੜੀਆਂ ਟੀਮਾਂ ਪੁੱਜ ਰਹੀਆਂ ਨੇ, ਕਿ ਇਹਦੇ ਤੋਂ ਹੀ ਮੇਲੇ ਦੀ ਉਤਸ਼ਾਹ ਵੱਧਦੀ ਹੈ। ਲੋਕ ਫਿਰ ਹੁੰਬ ਹੁਮਾ ਕੇ ਆਪਦੇ ਕੰਮ ਧੰਦੇ ਨਿਬੇੜ ਕੇ ਫਿਰ ਪਹੁੰਚਦੇ ਨੇ। ਕਿ ਟੀਮਾਂ ਅਸੀਂ ਬਣਾਈਆਂ ਜੀ, ਪਹਿਲੀ ਟੀਮ ਬਣਾਈ ਅਸੀਂ ਸੁਰਖਪੁਰ ਦੀ, ਯਾਦੇ ਵਰਗੇ ਅਰਸ ਨਾਲ ਖੇਡਣਾ ਚੋਲੇ ਵਾਲੇ ਉਹਦੇ ਨਾਲ ਮੱਖਣ ਮੱਖੀ ਆਗਾ। ਤੇ ਦੂਜੇ ਨੰਬਰ ਤੇ ਟੀਮ ਬਣਾਈ ਅਸੀਂ ਜੱਗੂ ਵਰਗਾਂ ਦੀ ਹਾਕਮਾਲ ਦੀ। ਤੀਜੇ ਨੰਬਰ ਤੇ ਟੀਮ ਬਣਾਈ ਆ ਯੋਧੇ ਵਰਗੇ ਖੇਡਣਗੇ, ਉਹਦੇ ਨਾਲ ਅੰਮ੍ਰਿਤ ਨੇ ਖੇਡਣਾ, ਔਲਖ ਵਾਲੇ ਨੇ, ਨਵੇਂ ਪਿੰਡ ਵਾਲੇ ਕਮਲ ਨੇ ਖੇਡਣਾ ਗਾ, ਮੰਨੇ ਨੇ ਖੇਡਣਾ ਬਲਨੋ ਵਾਲੇ ਨੇ। ਚੌਥੇ ਨੰਬਰ ਤੇ ਟੀਮ ਆ ਗਈ ਸ਼ੀਲੂ ਵਰਗਾਂ ਦੀ ਬਹੁਤ ਕੰਪਰ ਦੀ, ਉਹਨਾਂ ਰੈਂਕੂ ਖਰੈਟੀ ਨੇ ਖੇਡਣਾ ਗਾ ਤੇ ਖੇਡਣਾ ਦੀਪ ਡਬੁਰਜੀ ਵਾਲੇ ਨੇ ਤੇ ਅੰਬੇ ਸੁਰ ਸਿੰਘ ਵਾਲੇ ਨੇ। ਫਿਰ ਉਦੋਂ ਬਾਅਦ ਟੀਮ ਬਣਾਈ ਆ ਅਸੀਂ ਕਲਿਆਣਾ ਦੀ, ਇਹਨਾਂ ਡੱਗੋ ਵਾਲੇ ਸ਼ਰਨੇ ਵਰਗੇ ਆ, ਸੋਨੇ ਵਰਗੇ ਨੇਗੇ, ਇਹਨਾਂ ਨਾਲ ਮਨ ਸਿੰਘ ਨੇ ਖੇਡਣਾ, ਦੋਲਟ ਨੇ ਆਪਣੇ ਨੇ ਦੜਬੈਲ ਨੇ। ਉਦੋਂ ਬਾਅਦ ਟੀਮ ਬਣਾਈ ਆ ਗਈ ਅਸੀਂ ਜੀ ਰੱਬ ਤੁਹਾਡਾ ਭਲਾ ਕਰੇ ਖੀਰਾਂ ਵਾਲੀ ਦੀ, ਗੱਗੀ ਦਾ ਉਹਦੇ ਜਨਮ ਦਿਨ ਵੀ ਸਾਡੇ ਭਰਾ ਦਾ, ਤੇ ਉਹਦੇ ਨਾਲ ਜਾਫੀ ਖੇਡੂਗਾ ਸੀਚੇ ਵਾਲੇ ਪਿੰਦੂ ਵਰਗਾਂ ਨੇ ਖੇਡਣਾ, ਉਹ ਟੀਮ ਬਣਾਈ ਆ ਇੱਕ। ਇੱਕ ਅਸੀਂ ਟੀਮ ਬਣਾਈ ਆ ਗਈ ਆਪਣੀ ਖਡੂਰ ਸਾਹਿਬ ਦੀ।
ਕਈ ਨਾ ਸੱਜਣ ਸਾਨੂੰ ਕਾਲਾਂ ਵੀ ਕਰਦੇ ਸੀਗੇ, ਮੇਰੇ ਵੀ ਉਹ ਮਿੱਤਰ ਵੀ ਆ ਜਿੱਦਾਂ ਵੀ ਬਾਹਰੋਂ ਵੀ, ਉਹ ਕਹਿੰਦੇ ਯਾਰ ਕਿ ਤੁਹਾਡੇ ਮਾਲਵੇ ਦੇ ਵਿੱਚ ਪਲੇਅਰਾਂ ਨੂੰ ਕਿਰਾਇਆ ਬਹੁਤ ਦਿੱਤਾ ਜਾਂਦਾ। ਬਾਈ ਜੀ, ਸਾਡਾ ਕਿਰਾਇਆ ਦੇਣ ਦਾ ਰੀਜਨ ਇਹ ਨਹੀਂਗਾ ਕਿ ਅਸੀਂ ਪਲੇਅਰਾਂ ਨੂੰ ਇਸ ਚੀਜ਼ ਨੂੰ ਹੋਪ ਨੂੰ ਲੈ ਕੇ ਕਿ ਅਸੀਂ ਉਹਨਾਂ ਦੀ ਪੀਕ ਤੇ ਲਿਜਾ ਰਹੇ ਹਾਂ। ਸਾਡਾ ਕਿਰਾਇਆ ਦੇਣ ਦਾ ਮਤਲਬ ਇਹ ਆ ਕਿ ਸਾਡੇ ਪਲੇਅਰ ਲੋਕ ਦੇਖਣ, ਇੱਥੇ ਪਲੇਅਰ ਆਉਣ, ਦਬਾਬੇ ਦੇ ਵਿੱਚੋਂ ਪਲੇਅਰ ਆਵੇ, ਮਾਝੇ ਜਾਵੇ, ਸਾਡੀ ਪਨੀਰੀ ਨਵੀਂ ਜਨਰੇਸ਼ਨ ਸਾਡੀ ਅਪ ਹੋਵੇ। ਹੋਰ ਸਾਡਾ ਕੋਈ ਹੋਰ ਬੈਟਰ ਗੱਲ ਨਹੀਂ ਹੈ। ਅਸੀਂ ਤਾਂ ਇਹ ਚੀਜ਼ ਸੋਚਦੇ ਹਾਂ ਕਿ ਸਾਡੇ ਜਿਹੜੇ ਆਉਣ ਵਾਲਾ ਯੂਥ ਆ, ਉਹ ਪਲੇਅਰਾਂ ਨੂੰ ਦੇਖ ਕੇ ਉਹਦੇ ਨਾਲ ਪਲੇਅਰ ਸਾਨੂੰ ਦੇਖਣਗੇ। ਜੇ ਸਾਡੇ ਅਰਸ਼ ਆਉਣਾ, ਜਿਵੇਂ ਭਰਾ ਨੇ ਚੋਲੇ ਵਾਲੇ ਨੇ ਜਾਂ ਕੋਈ ਹੋਰ ਵੀ ਮਾਝੇ ਦੇ ਵਿੱਚੋਂ ਦੋ ਚਾਰ ਭਰਾ ਜਿਵੇਂ ਜਾਦੇ ਹੋਣਾ ਨੇ ਸੁਰਖਪੁਰੇ, ਬਾਈ ਜੀ ਉਹਨਾਂ ਟੀਮਾਂ ਦਾ ਬਜਟ ਵੱਡਾ ਕਿਉਂ? ਉਹਨਾਂ ਕੋਲੇ ਦੋ ਦੋ ਚਾਰ ਚਾਰ ਗੱਡੀਆਂ ਵੀ ਲਾਣ ਲੈ ਕੇ ਆਉਂਦੇ ਆਪਣੀਆਂ, ਉਹਨਾਂ ਨੇ ਆਉਣਾ ਇੱਥੇ, ਉਹਨਾਂ ਦਾ ਖਰਚਾ ਵੀ ਆ, ਤਾਂ ਕਰਕੇ ਸਾਨੂੰ ਉਹ ਚੀਜ਼ਾਂ ਕਰਕੇ ਕਿਰਾਇਆ ਦੇਣਾ ਪੈਂਦਾ, ਸਾਡੀ ਮਜਬੂਰੀ ਆ।
ਜਿੰਨੇ ਖਿਡਾਰੀ ਆ ਉਹਨਾਂ ਨੂੰ ਬੇਨਤੀ ਆ ਸਾਡੀ ਹੱਥ ਬੰਨ੍ਹ ਕੇ ਕਿ ਤੁਸੀਂ ਸਮੇਂ ਸਿਰ ਆਓ, ਤਾਂ ਤੁਹਾਡਾ ਦੇਖੋ ਅਸੀਂ ਲੱਖਾਂ ਰੁਪਈਆ ਦਾ ਬਜਟ ਆ ਜਿਹੜਾ ਇਸ ਟੂਰਨਾਮੈਂਟ ਦਾ, ਤੇ ਕਈ ਵਾਰ ਕੀ ਹੁੰਦਾ ਦੇਖਦੇ ਆ ਪਿੰਡਾਂ 'ਚ ਕਿ ਜਦੋਂ ਨੂੰ ਫਾਈਨਲ ਮੈਚ ਹੋਣਾ ਹੁੰਦਾ ਉਦੋਂ ਨੂੰ ਗਿਣਵੇਂ ਚੁਣਵੇਂ ਦਰਸ਼ਕ ਰਹਿ ਜਾਂਦੇ ਆ। ਤੇ ਸਾਡੀ ਇਹ ਬੇਨਤੀ ਹੱਥ ਬੰਨ੍ਹ ਕੇ ਕਿ ਜਿੰਨਾ ਛੇਤੀ ਆਉਂਗੇ, ਸਾਡਾ ਉਸ ਤਰੀਕੇ ਨਾਲ ਟਾਈਮ ਟੇਬਲ ਬਣਾਇਆ ਹੋਇਆ ਵੀ ਆਪਾਂ 8 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਫਾਈਨਲ ਕਰਾ ਦਈਏ, ਤਾਂ ਕਿ ਦਰਸ਼ਕਾਂ ਨੂੰ ਵੀ, ਪਿੰਡ ਦਿਆਂ ਨੂੰ ਜਾਂ ਜਿਹੜੇ ਬਾਹਰੋਂ ਦੂਰੋਂ ਦੂਰੋਂ ਆਉਣਗੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਰਮਣਾ ਮੇਰਾ ਵੀਰ ਸਾਡੇ ਕਲੱਬ ਨਾਲ ਬਹੁਤ ਲੰਮੇ ਟਾਈਮ ਤੋਂ 2-3 ਸਾਲਾਂ ਤੋਂ ਜੁੜਿਆ ਵਾ ਨਾ, ਤੇ ਉਹਨੂੰ ਮੈਂ ਆਖਿਆ ਕਿ ਟੀਮਾਂ ਬਣਾਉਣੀਆਂ ਕਰਕੇ ਮੇਲਾ ਰੱਖਣਾ। ਇਹਨੇ ਮੈਨੂੰ ਆਖਿਆ ਕਿ ਜੋਧੇ ਹਜੇ ਪਲੇਅਰਾਂ ਨਾਲ ਸੈਟਿੰਗ ਨਹੀਂ ਬੈਠੀ, ਤੂੰ ਡੇਟ ਮੇਲੇ ਦੀ ਗਾਂਹ ਕਰ ਦੇ। ਫਿਰ ਇਹ ਡੇਟ ਗਾਂਹ ਕਰਤੀ। ਉਸ ਤੋਂ ਬਾਅਦ ਫਿਰ ਇਹਨੂੰ ਮੈਂ ਆਖਿਆ ਮੈਂ ਮੇਲਾ ਕਰਾਉਣਾ ਐਡਾ ਵੱਡਾ, ਤੂੰ ਭਰਾ ਬਣ ਕੇ ਟਰੈਕਟਰ ਲੈ ਕੇ ਇੱਧਰ ਆ। ਮੈਂ ਸੱਦਿਆ ਭਰਾ ਨੂੰ, ਫਿਰ ਇਹ ਇੱਧਰ ਆਇਆ ਕਿ ਜਦੋਂ ਟੀਮਾਂ ਬਣਾਉਣੀਆਂ ਹੁਣ ਇਹਨਾਂ, ਮੈਂ ਤਾਂ ਕਹਿੰਦਾ ਫਾਨੀ ਟੀਮ ਦਾ ਬੰਦਾ ਪੁੱਛ ਲਿਆ ਕਰ ਲਿਆ, ਮੈਨੂੰ ਕਹੂਗਾ ਕਿ ਉਹ ਜਾਫੀ ਦੀ ਕੰਨੀ ਕੰਮੀ ਸੱਜੀ ਕੰਨੀ ਦਾ ਜਾਫੀ ਆ, ਉਹ ਜੇ ਉਹ ਵੀ ਜਾਫੀ ਆ, ਉਹ ਵੀ ਸੱਜੀ ਕੰਨੀ ਦਾ। ਆਪਾਂ ਟੀਮ 'ਚ ਬੰਦੇ ਫਿੱਟ ਕਰਨੇ ਨੇਗੇ। ਹੁਣ ਘਾਂਗੇ ਵਾਲੇ ਗੁਰਵਿੰਦਰ ਨਾਲ ਡੱਗੋ ਵਾਲਾ ਸਰਨਾ ਫਿੱਟ ਕਰਿਆ, ਕਹਿੰਦਾ ਡੱਗੋ ਵਾਲੀ ਜਾਂ ਕੰਨੀ ਇੱਧਰਲੀ ਆ, ਘਾਂਗੇ ਵਾਲੇ ਗੁਰਵਿੰਦਰ ਦੀ ਕੰਨੀ ਇੱਧਰਲੀ ਆ। ਕਹਿੰਦਾ ਮੈਚ ਇਦਾਂ ਆਪਾਂ ਲਵਾਉਣੇ ਨੇ ਕਿ ਲੋਕਾਂ ਨੂੰ ਪਤਾ ਲੱਗੇ ਯਾਰ Mehraj ਮੇਲਾ ਹੋਇਆ।
ਬੜੀ ਸ਼ਾਂਤੀਮਈ ਨਾਲ ਤੇ ਸਾਡੇ ਲੰਗਰ ਦਾ ਵੀ ਜਿਹੜਾ ਇੱਥੋਂ ਦੀ ਬਹੁਤ ਮਸ਼ਹੂਰ ਆ। ਸਾਡੇ ਜਦੋਂ ਆਸੇ-ਪਾਸੇ ਤੋਂ ਦਰਸ਼ਕ ਬਹੁਤ ਗਿਣਤੀ 'ਚ ਆਉਂਦੇ ਆ ਤੇ ਸਾਰੇ ਸਾਡੇ ਕਲੱਬ ਵਾਲਿਆਂ ਦੇ ਇਹ ਮੰਨਣਾ ਹੁੰਦਾ ਵੀ ਹਰ ਇੱਕ ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਜਾਵੇ। ਸਾਡੀ ਲੰਗਰ ਕਮੇਟੀ, ਸਾਡੇ ਪ੍ਰਧਾਨ ਜਤਿੰਦਰ ਜੀ, ਬਾਈ ਜੋਧਾ ਜੀ, ਬਾਈ ਜੁਰਤ ਜੀ, ਸਾਰੇ ਕਲੱਬ ਮੈਂਬਰ ਪਿਛਲੇ ਲਗਭਗ 2-3 ਮਹੀਨਿਆਂ ਤੋਂ ਜਿਹੜਾ ਸਾਡੇ ਚੱਲ ਰਹੇ ਨੇ ਇੱਥੇ, ਤੇ ਬਾਈ ਰਾਮਣੇ ਵਰਗੇ ਸਾਡੇ ਤੇ ਹੋਰ ਜਿੰਨੇ ਵੀ NRI ਵੀਰਾਂ ਦਾ ਲੰਮੇ ਸਮੇਂ ਤੋਂ ਸਾਡੇ ਕਲੱਬ ਨਾਲ ਜੁੜੇ ਹੋਏ ਆ, ਉਹਨਾਂ ਦੇ ਸਾਰੇ ਦੇ ਸਹਿਯੋਗ ਦੇ ਨਾਲ।
ਮੈਂ ਕਹਿਣਾ ਕਿ ਸਾਡਾ ਇੰਨਾ ਜ਼ੋਰ ਲੱਗਿਆ ਵਾ ਕਿ 8 ਟੀਮਾਂ ਪੂਰੀਆਂ ਏ ਕਲਾਸ ਬਣਾਈਆਂ ਨੇ ਕਿ ਪਹਿਲਾ ਮੈਚ ਪਹਿਲਾ ਰਾਊਂਡ ਤੁਸੀਂ ਬਹਿ ਜਾਓਗੇ, ਦਰਸ਼ਕ ਉਦੋਂ ਆ ਜਾਣਗੇ ਨਾ, ਮਾਹੌਲ ਸੈੱਟ ਹੋ ਜੂ। ਕੁਆਟਰ ਤੋਂ ਬਾਅਦ ਫਿਰ ਬਾਬਾ ਸੁੱਖ ਰੱਖੇ, ਵਧੀਆ ਮੇਲਾ ਹੋਊਗਾ। ਜਿੰਨੀ ਸੰਯੋਗ ਵਧੀਆ ਟੀਮਾਂ ਖੇਡਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਵਾਲੀ 9 ਜਨਵਰੀ ਨੂੰ ਪਿੰਡ Mehraj ਵਿਖੇ ਬਾਬਾ ਸਿੱਧ ਤਿਲਕਰਾਏ ਸਪੋਰਟਸ ਕਲੱਬ Mehraj ਵੱਲੋਂ ਸਾਰੇ ਸਾਡੇ ਕਲੱਬ ਮੈਂਬਰ ਖੜੇ ਨੇ ਤੇ ਟੂਰਨਾਮੈਂਟ ਦੀ ਬਿਲਕੁਲ ਠੀਕ ਤਿਆਰੀ ਆ। 6 ਤਰੀਕ ਨੂੰ ਜਮਾ ਆਪਣੇ ਜਿਹੜੀਆਂ Kabaddi ਦੀਆਂ 35 ਤੇ 42 ਉਹ ਟੀਮਾਂ ਤੋਂ ਸ਼ੁਰੂ ਹੋ ਜਾਣਾ। 4 ਤਰੀਕ ਨੂੰ ਜਿਹੜਾ ਫੁੱਟਬਾਲ ਦਾ ਜਿਹੜਾ Cup ਆ ਉਹ ਸ਼ੁਰੂ ਹੋ ਜਾਣਾ। ਤੇ ਸੋ ਸਾਰੇ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ ਕਿ 9 ਤਰੀਕ ਨੂੰ ਜਿਹੜਾ ਵੱਡਾ ਮਾਲਵੇ ਦਾ ਵੱਡਾ, ਪੰਜਾਬ ਦਾ ਵੱਡਾ kabaddi Cup, kabaddi ਦਾ ਮਹਾਕੁੰਭ ਵੀ ਜਿਹੜੇ ਸਾਡੇ ਪੱਤਰਕਾਰ ਇੱਧਰ ਲਿਆਓ ਇਹਨੂੰ ਨਾਂ ਦਿੰਦੇ ਨੇ Mehraj ਪਿੰਡ ਦੇ kabaddi Cup ਨੂੰ, ਉਹ ਹੋਣ ਜਾ ਰਿਹਾ। ਸਾਰੇ ਦਰਸ਼ਕ ਵੀਰਾਂ ਨੂੰ, ਸਾਰੇ ਖਿਡਾਰੀ ਵੀਰਾਂ ਨੂੰ, ਸਾਰੇ ਹੀ ਕਲੱਬ ਵੱਲੋਂ, ਬਾਈ ਰਾਮਣੇ ਵੱਲੋਂ, ਸਾਰੇ ਸਾਡੇ ਬਾਈ ਜਤਿੰਦਰ ਜੀ, ਜੋਧਾ ਜੀ, ਸਾਰੇ ਕਲੱਬ ਮੈਂਬਰਾਂ ਵੱਲੋਂ ਅਸੀਂ ਸੱਦਾ ਦਿੰਦੇ ਹਾਂ ਸਾਰੇ ਪੰਜਾਬੀਆਂ ਨੂੰ, ਖੇਡ ਪ੍ਰੇਮੀਆਂ ਨੂੰ ਕਿ 9 ਤਰੀਕ ਨੂੰ ਪਿੰਡ Mehraj ਪਹੁੰਚ ਕੇ ਜਿਹੜਾ Kabaddi ਦੇ ਮਹਾਕੁੰਭ ਦਾ ਆਨੰਦ ਮਾਣੋ ਤੇ Kabaddi ਨੂੰ ਆਪਾਂ ਹੋਰ ਜਿਹੜਾ ਸਿਖਰਾਂ ਤੱਕ ਲੈ ਜਾ ਸਕੀਏ। ਰਾਮਪੁਰੇ ਤੋਂ ਪੱਛਮ ਵਾਲੀ ਸਾਈਡ Mehraj ਪਿੰਡ 6 ਕਿਲੋਮੀਟਰ ਤੇ ਆ, ਤੇ ਜੇ ਤੁਸੀਂ ਇੱਧਰੋਂ ਆਉਣਾ ਆਪਣਾ ਬਾਘਾ ਪੁਰਾਣਾ ਸਿਧਾਣੇ ਵਾਲੀ ਸਾਈਡ ਤੋਂ ਤਾਂ ਘਰਾਟਾਂ ਦੇ ਘਰਾਟ ਆਉਂਦੇ ਆ ਸਿਧਾਣੇ ਪਿੰਡ ਦੇ ਨਾਲ, ਉੱਥੋਂ ਜਿਹੜੀ ਸਿੱਧੀ ਸੜਕ ਆ ਜਿਹੜੀ ਇੱਥੇ Mehraj ਪਿੰਡ ਆਉਂਦੀ ਆ। ਸੋ ਸਾਰੇ ਦਰਸ਼ਕ ਵੀਰਾਂ ਨੂੰ ਸੱਦਾ ਜੀ, ਬਹੁਤ ਬਹੁਤ ਧੰਨਵਾਦ 365 ਵਾਲੇ ਵੀਰਾਂ ਦਾ।
ਸਭ ਤੋਂ ਵੱਡੀ ਧੰਨਵਾਦ ਅਸੀਂ ਸਾਡੇ ਬਾਈ ਰਿੱਕੀ ਸਿੱਧੂ ਰਾਮਪੁਰਾ, ਜਿਨ੍ਹਾਂ ਨੇ ਸਾਨੂੰ ਇਹ ਟੂਰਨਾਮੈਂਟ ਦੇ ਵਿੱਚ Kabaddi ਦੇ ਨਾਲ ਇੱਥੇ Mehraj ਦੇ ਟੂਰਨਾਮੈਂਟ ਦੇ ਵਿੱਚ ਵੱਡਾ ਸਹਿਯੋਗ ਸ਼ੁਰੂ ਤੋਂ ਦਿੱਤੇ ਆ ਰਹੇ ਆ।
ਪੁਰਾਣੇ
ਸਾਡੇ ਸਭ ਤੋਂ ਜ਼ਿਆਦਾ ਵੱਡੇ ਭਰਾ ਵੀ ਆ ਉਹ। ਇਸ ਵਾਰੀ ਵੀ ਸਾਡੇ ਨਾਲ ਕਿਸੇ ਰੁਝੇਵਿਆਂ ਕਰਕੇ ਉਹ ਨਹੀਂ ਆ ਸਕੇ, ਪਰ ਉਹ ਸਾਡੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ।
ਤੇ ਬਾਕੀ ਬਾਈ ਜੀ, ਜਿਹੜੀ ਬੇਨਤੀ ਦੂਸਰੀ ਇਹ ਹੈ ਕਿ ਜਿੰਨੇ ਵੀ ਸਾਡੇ NRI, ਜਿਨ੍ਹਾਂ ਨੇ ਵੀ ਹੋਰ ਸਾਨੂੰ ਕੋਈ ਸਹਿਯੋਗ ਦਿੱਤਾ, ਜਿਨ੍ਹਾਂ ਨੇ ਸਾਨੂੰ ਇਨਾਮਾਂ ਦਾ ਸਹਿਯੋਗ ਦਿੱਤਾ, ਉਹਨਾਂ ਦਾ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਡੇ ਜਿੰਨੇ ਵੀ ਪਲੇਅਰਾਂ ਨੂੰ ਬੇਨਤੀ ਹੈ ਕਿ ਜਿਹੜੇ ਪਲੇਅਰਾਂ ਨੂੰ ਅਸੀਂ ਕਿਹਾ ਵਾ ਕਿ ਉਹ ਪਲੀਜ਼ ਟਾਈਮ ਨਾਲ, ਬਾਰ-ਬਾਰ ਅਸੀਂ ਇੱਕੋ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਸਾਡੇ ਕੋਲੇ ਪਹੁੰਚ ਜਾਣ।
Kabaddi ਓਪਨ ਦਾ ਪਹਿਲਾ ਇਨਾਮ ਜਿਵੇਂ ਪੰਮੇ ਪ੍ਰਧਾਨ ਨੇ ਤਾਂ ਟਰੱਕ ਯੂਨੀਅਨ ਨੇ, ਤੇ ਦੂਜਾ ਇਨਾਮ ਸਾਡਾ ਭਰਾ ਗਾ ਚਾਣਾ ਫੂਲੇ ਵਾਲੀ, ਉਹਨੇ ਦਿੱਤਾ ਗਾ ਲੱਖ ਰੁਪਈਆ। ਤੇ ਸਾਡਾ ਰਾਜੂ ਸ਼ਾਮਪੁਰੀਆ ਜਿਹੜਾ ਵਿਚਾਰਾ ਮੋਹਾਲੀ ਵਿੱਚ ਰਹਿੰਦੇ ਨੇ, ਉਹਨਾਂ ਨੇ ਸਾਨੂੰ ਬੈਸਟ ਜਾਫੀ ਦਾ ਦਿੱਤਾ 75,000 ਰੁਪਈਆ। ਤੇ 75,000 ਰੁਪਈਆ ਰਮਣੇ ਦਾ ਭਰਾ ਗਾ, ਸਾਡਾ ਯਾਰ ਆ ਗਾ, ਉਹ ਵੀ ਭਰਾਵਾਂ ਦਾ ਭਰਾ ਦਵਿੰਦਰਾ ਪੰਨੂ ਵਾਲਾ ਸਾਈਪ੍ਰੈਸ ਵਾਲਾ, ਉਹਨੇ ਵੀ ਸਾਨੂੰ 75,000 ਰੁਪਈਆ ਦਾ ਦਿੱਤਾ ਯੋਗਦਾਨ। ਤੇ ਮੈਂ ਸਭ ਤੋਂ ਵੱਧ ਧੰਨਵਾਦ ਕਰਦਾ ਸਾਡੇ ਕਲੱਬ ਮੈਂਬਰਾਂ ਦਾ, ਜਿਨ੍ਹਾਂ ਨੇ ਬਹੁਤ ਅੰਤ ਤੱਕ ਮਿਹਨਤ ਕਰਕੇ 2-4 ਮਹੀਨਿਆਂ ਤੋਂ ਲੱਗੇ ਹੋਏ ਨੇ ਨਾ, ਦਿਨ ਭਰਾ ਦੇ ਕੀਤੇ ਭਰਾਵਾਂ ਨੇ ਨਾਲ ਕੰਮਾਂ ਧੰਦਿਆਂ ਦੇ ਨਾਲ ਤਿਆਰੀ ਵੀ ਕਰਦੇ ਸਾਰੇ ਲੰਗਰ ਦੀ, ਤੇ ਪਿੰਡ ਦੇ ਗਰਾਂਗਾਂ ਗਰੂੰਗਾਂ, ਸਾਨੂੰ ਸਾਰੇ ਭਰਾਵਾਂ ਨੇ ਪਿੰਡ ਚੋਂ ਸਾਰੀਆਂ ਪਾਰਟੀਆਂ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਗਾ। ਇਹਨੇ ਸਭ ਫਤਿਹ।
ਬਾਕੀ ਬਾਈ ਜੀ, ਜਿੰਨੇ ਵੀ ਸਾਡੇ ਹੋਰ ਨੇ ਸਹਿਯੋਗ ਦਿੱਤਾ, ਜਿਨ੍ਹਾਂ ਨੇ ਸਾਨੂੰ ਕੋਈ 51,000, ਕੋਈ 41,000, ਸਾਡੇ ਸਾਰੇ ਉਹ ਵੱਡੇ ਭਰਾ ਸਾਡੇ ਨਾਲ ਮੇਲੇ ਦੇ ਵਿੱਚ ਉਹ ਖੜ੍ਹੇ ਆ। ਜੇਕਰ ਉਹਨਾਂ ਦੀ ਬਦੌਲਤ ਹੀ ਅਸੀਂ ਮੇਲਾ ਕਰਾ ਸਕਦੇ ਹੈਗੇ ਆ। NRIਆਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਆ। ਬਾਕੀ ਨਗਰ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ, ਤਾਂ ਅਸੀਂ ਆਉਣ ਵਾਲੇ ਟਾਈਮ ਤੱਕ ਹੋਰ ਵੀ ਵੱਡਾ Cup ਕਰਾਵਾਂਗੇ। ਧੰਨਵਾਦ ਜੀ ਸਾਰਿਆਂ ਦਾ, thank you.